ਸਵਈਏ ਮਹੱਲੇ ਪਹਿਲੇ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇਸੇ ਤਰ੍ਹਾਂ ਇੱਕ ਵਾਰੀ ਹੀ ਬੋਲਣਾ ਹੈ। ਸਵਈਏ ਮਹੱਲੇ ਪਹਿਲੇ ਕੇ ਅੱਖਰਾਂ ਵਿੱਚ ਲਿਖਿਆ ਹੈ, ਇਸ ਕਰਕੇ ਇੱਕ ਵਾਰੀ ਬੋਲਣਾ ਹੈ। ਕਈ ਵਾਰ ਪਾਠੀ ਸਿੰਘ ਪਹਿਲੇ ਕੇ ਪਹਿਲਾ ਕਹਿ ਜਾਂਦੇ ਨੇ, ਉਹ ਗਲਤ ਹੈ, ਬਿਲਕੁਲ ਸਿੱਧਾ ਹੀ ਉਚਾਰਨ ਕਰਨਾ ਹੈ ਇੱਕ ਵਾਰੀ। ਸਵਈਏ ਮਹੱਲੇ ਪਹਿਲੇ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇਕ ਮਨ ਪੁਰਖ ਧਿਆਏ ਬਰ ਦਾਤਾ।
ਇਹ ਬਾਰ ਦਾਤਾ ਵੱਖਰਾ ਪਾਠ ਕਰਨਾ ਹੈ, ਲਿਖਿਆ ਇਕੱਠਾ ਹੈ, ਵੱਖਰਾ ਪਾਠ ਕਰਾਇਆ ਜਾਂਦਾ ਹੈ। ਇੱਕ ਮਨ ਇੱਥੇ ਵਿਸਰਾਮ ਹੈ, ਪੁਰਖ ਧਿਆਏ ਬਾਰ ਦਾਤਾ।
ਇਕ ਮਨ ਪੁਰਖ ਧਿਆਏ ਬਰ ਦਾਤਾ, ਸੰਤ ਸਹਾਰ ਸਦਾ ਵਿਖਿਆਤਾ। ਤਾਸ ਚਰਨ ਲੇ ਹਿਰਦੈ ਬਸਾਵੋ।
ਹਾਂ, ਚਰਨ ਪਦ ਤੇ ਵਿਸਰਾਮ ਹੈ। ਤਾਸ ਚਰਨ ਲੈ ਹਿਰਦੈ ਬਸਾਵੋ।
ਪਰਮ ਗੁਰੂ ਤੋ ਪਰਮ ਗੁਰੂ ਨਾਨਕ ਗੁਣ ਗਾਵੋ।
ਨਾ, ਹਾਂ, ਇਹ ਵੀ ਵਿਸਰਾਮ ਯਾਦ ਰੱਖਣਾ ਹੈ। ਤਉ ਪਰਮ ਗੁਰੂ ਨਾਨਕ ਗੁਣ ਗਾਵੋ।
ਗਾਵੋ ਗੁਣ ਪਰਮ ਗੁਰੂ ਸੁਖ ਸਾਗਰ।
ਗਾਵੋ ਗੁਣ ਪਰਮ ਗੁਰੂ ਸੁਖ ਸਾਗਰ।
ਦੁਰਤ ਨਿਵਾਰਣ ਸ਼ਬਦ ਸਰੇ, ਗਾਵਹਿ ਗੰਭੀਰ ਧੀਰ ਮਤ ਸਾਗਰ।
ਗਾਵਹਿ ਇੱਥੇ ਯਮਕ ਲਾ ਦੇਣੀ ਹੈ। ਗੰਭੀਰ ਧੀਰ ਮਤ ਸਾਗਰ।
ਗਾਵਹਿ ਗੰਭੀਰ ਧੀਰ ਮਤ ਸਾਗਰ। ਜੋਗੀ ਜੰਗਮ ਧਿਆਨ ਧਰੇ। ਗਾਵਹਿ ਇੰਦਰਾਦ ਭਗਤ ਪ੍ਰਹਿਲਾਦਿਕ, ਆਤਮ ਰਸ ਜਿਨ ਜਾਣਿਓ। ਕਬ ਕਲ ਸੋ ਜਸ ਗਾਵੋ ਗੁਰ ਨਾਨਕ।
ਹਾਂ, ਇਹ ਕੱਲ ਉਚਾਰਨ ਕਰਨਾ ਹੈ। ਭੱਟ ਦਾ ਨਾਂ ਹੈ ਕਾਬ, ਕਾਬ ਪੋਲਾ ਹੀ ਬੋਲਣਾ ਹੈ। ਕਾਬ ਕੱਲ ਸੁਜਸ ਗਾਵੋ ਗੁਰੂ ਨਾਨਕ। ਸੁਜਸ ਇਕੱਠਾ ਹੀ ਪਾਠ ਹੈ। ਸੁਜਸ ਗਾਵੋ ਗੁਰੂ ਨਾਨਕ।
ਰਾਜ ਜੋਗ ਜਿਨ ਮਾਣਿਓ।
ਗਾਵਹਿ ਜਨ ਕਾਦ ਜੁਗਤ ਜੋਗੇਸੁਰ।
ਹਾਂ, ਜੋਗੇਸ਼ਵਰ।
ਹਰ ਰਸ ਪੂਰਨ ਸਰਬ ਕਲਾ। ਗਾਵਹਿ ਸਨਕਾਦ ਸਾਧ ਸਿੱਧਾਦਿਕ।
ਸਿੱਧਾਦਿਕ।
ਮੋਨ ਜਨ ਗਾਵਹਿ ਅਛਾਲ ਛਲਾ।
ਇੱਥੇ ਅਸ਼ਾਲ ਹੀ ਉਚਾਰਨ ਕਰਨਾ ਹੈ। ਮੋਨ ਜਨ ਗਾਵਹਿ ਅਸ਼ਾਲ ਛਲਾ।
ਗਾਵੈ ਗੁਣ ਧੂਮ ਅਟਲ ਮੰਡਲ ਵੈ।
ਇਹ ਧੂਮ ਪਦ ਤੇ ਠਮਕ ਲਾਉਣੀ ਹੈ। ਗਾਵਹਿ ਗੁਣ ਧੂਮ ਅਟਲ ਮੰਡਲ ਵੈ।
ਭਗਤ ਭਾਇ ਰਸ ਜਾਣਿਓ। ਕਬ ਕਲ ਸੁਜਸ ਗਾਵੋ ਗੁਰ ਨਾਨਕ। ਰਾਜ ਜੋਗ ਜਿਨ ਮਾਣਿਓ। ਗਾਵਹਿ ਕਪਿਲਾਦ ਆਦ ਜੋਗੇਸੁਰ।
ਅਪਰੰਪਰ ਅਵਤਾਰ ਵਰੋ। ਗਾਵੈ ਜਮ ਦਗਨ।
ਨਹੀਂ, ਜਮਦਗਨ ਰਿਸ਼ੀ ਦਾ ਨਾਮ ਹੈ, ਇਹਨੂੰ ਕਸ ਕੇ ਨਹੀਂ ਬੋਲਣਾ। ਜਮਦਗਨੀ ਰਿਸ਼ੀ। ਗਾਵੈ ਜਮਦਗਨ ਪਰਸਰਾਮੇਸ਼ਵਰ।
ਗਾਵੈ ਜਮ ਦਗਨ ਪਰਸਰਾਮੇਸੁਰ। ਕਰ ਕੁਠਾਰ ਰਾਗ ਤੇਜ ਹਰਿਓ।
ਕਰ ਕੁਠਾਰ ਰਾਗ ਤੇਜ ਹਰਿਓ।
ਊਧੋ ਅਕਰੂਰ ਬਿਦਰ ਗੁਣ ਗਾਵੈ।
ਨਹੀਂ ਨਹੀਂ, ਊਧੋ ਤੇ ਦਲੈਂਕੜ ਲੱਗ ਜਾਣਗੇ ਤਾਂ ਔਂਕੜ ਹੈ। ਉਹਦਾ ਉਚਾਰਨ ਕਰਨਾ, ਦਲੈਂਕੜ ਨਹੀਂ ਬੋਲਨੇ ਹਨ। ਉਹਦਾ ਅਕਰੂਰ ਬਿਦਰ ਗੁਣ ਗਾਵੈ।
ਊਧੋ ਅਕਰੂਰ ਬਿਦਰ ਗੁਣ ਗਾਵੈ। ਸਰਬਾਤਮ ਜਿਨ ਜਾਣਿਓ। ਕਬ ਕਲ ਸੁਜਸ ਗਾਵੋ ਗੁਰ ਨਾਨਕ ਰਾਜ ਜੋਗ ਜਿਨ ਮਾਣਿਓ।
ਗਾਵਹਿ ਗੁਣ ਵਰਨ ਚਾਰ ਖਾਟ ਦਰਸ਼ਨ ਬ੍ਰਹਮਾਦਿਕ ਸਿਮਰੰਤ ਗੁਨਾ। ਗਾਵਹਿ ਗੁਣ ਵਰਨ ਚਾਰ ਖਾਟ ਦਰਸ਼ਨ, ਇੱਥੇ ਵਿਸਰਾਮ। ਬ੍ਰਹਮਾਦਿਕ ਸਿਮਰੰਤ ਗੁਨਾ। ਗਾਵੈ ਗੁਣ ਸੀਸ ਸਹਿਸ ਜਿਹਬਾ ਰਸ ਆਦ ਅੰਤ ਲਿਵ ਲਾਗ ਧੁਨਾ। ਗਾਵੈ ਗੁਣ ਮਹਾਦੇਵ ਬੈਰਾਗੀ ਜਿਨ ਧਿਆਨ ਨਿਰੰਤਰ ਜਾਣਿਓ। ਕਬ ਕਲ ਸੁਜਸ ਗਾਵੋ ਗੁਰ ਨਾਨਕ ਰਾਜ ਜੋਗ ਜਿਨ ਮਾਣਿਓ। ਰਾਜ ਜੋਗ ਮਾਣਿਓ ਬਸਿਓ ਨਿਰਵੈਰ ਰਿਦੰਤਰ। ਸ੍ਰਿਸ਼ਟ ਸਗਲ ਉਦਰੀ ਨਾਮ ਲੈ ਤਰਿਓ ਨਿਰੰਤਰ। ਨਾਮ ਲੈ ਇੱਥੇ ਠਮਕ ਲਾ ਦੇਣੀ, ਉਦਰੀ ਪਦ ਤੇ ਵਿਸਰਾਮ ਹੈ। ਤਰਿਓ ਨਿਰੰਤਰ। ਗੁਣ ਗਾਵਹਿ ਸਨਕਾਦ ਆਦ ਜਨਕਾਦ ਜੁਗਹਿ ਲਗ। ਇਹ ਵਿਸਰਾਮ। ਗੁਣ ਗਾਵਹਿ ਸਨਕਾਦ ਆਦ, ਇੱਥੇ ਵਿਸਰਾਮ ਲਾਉਣਾ ਹੈ। ਜਨਕਾਦ ਜੁਗਹਿ ਲਗ। ਧੰਨ ਧੰਨ ਗੁਰ ਧੰਨ ਜਨਮ ਸਕਿਆਥ ਭਲੋ ਜਗ। ਧੰਨ ਧੰਨ ਗੁਰ ਧੰਨ, ਇੱਥੇ ਵਿਸਰਾਮ। ਜਨਮ ਸਕਿਆਥ ਭਲੋ ਜਗ, ਇਸ ਨੂੰ ਸਕਿਆਥ ਨਹੀਂ ਕਹਿਣਾ, ਸਕਿਆਥ। ਸੱਸਾ ਕੱਕਾ ਈੜੀ ਸਿਹਾਰੀ ਐੜਾ ਥੱਤਾ। ਧੰਨ ਧੰਨ ਗੁਰ ਧੰਨ ਜਨਮ ਸਕਿਆਥ ਭਲੋ ਜਗ। ਪਾਤਾਲਪੁਰੀ ਜੈਕਾਰ ਧੁਨ ਕਬ ਜਨ ਕਲ ਵਖਾਣਿਓ। ਹਰ ਨਾਮ ਰਸਿਕ ਨਾਨਕ ਗੁਰ ਰਾਜ ਜੋਗ ਤੈ ਮਾਣਿਓ। ਸਤਜੁਗ,
ਸਤਜੁਗ ਤੈ ਮਾਣਿਓ ਛਲਿਓ ਬਲ ਬਾਵਣ ਭਾਇਓ।
ਹਾਂ ਸਤਜੁਗ ਇੱਥੇ ਯਮਕ ਲਾ ਦੇਣੀ ਹੈ। ਤੈ ਮਾਣਿਓ ਇੱਥੇ ਵਿਸਰਾਮ। ਛਲਿਓ ਬਲ ਬਾਵਨ ਭਾਇਓ।
ਤ੍ਰੇਤੈ ਤੈ ਮਾਣਿਓ RAM।
ਨਹੀਂ, ਤ੍ਰੇਤੈ ਤੈ ਮਾਣਿਓ।
ਤ੍ਰੇਤੈ ਤੈ ਮਾਣਿਓ RAM ਰਘੁਵੰਸ ਕਹਾਇਓ। ਦੁਆਪੁਰ ਕ੍ਰਿਸ਼ਨ ਮੁਰਾਰ।
ਰਾਮ ਰਘਵੰਸ ਕਹਾਇਓ, ਘੱਗਾ ਲਾ ਕੇ ਬੋਲਣਾ, ਰਾਮ ਰਘਵੰਸ ਕਹਾਇਓ।
ਦੁਆਪੁਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ। ਉਗਰਸੈਨ ਕੋ ਰਾਜ ਅਭੈ ਭਗਤਹਿ ਜਨ ਦੀਓ। ਕਲਯੁਗ ਪ੍ਰਮਾਣ ਨਾਨਕ ਗੁਰ।
ਇਹ ਕਲਯੁਗ ਪਦ ਤੇ ਯਮਕ ਲਾ ਕੇ ਬੋਲਣਾ ਹੈ। ਕਲਯੁਗ ਪ੍ਰਮਾਣ ਨਾਨਕ ਗੁਰ।
ਅੰਗਦ ਅਮਰ ਕਹਾਇਓ।
ਇਹ ਵੀ ਅੰਗਦ ਅਮਰ ਨਹੀਂ ਕਹਿ ਦੇਣਾ, ਅੰਗਦ ਪਦ ਤੇ ਵੀ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ, ਯਮਕ ਲਾ ਕੇ ਬੋਲਣਾ। ਅੰਗਦ ਅਮਰ ਕਹਾਇਓ।
ਸ੍ਰੀ ਗੁਰੂ ਰਾਜ ਸ੍ਰੀ ਗੁਰੂ ਰਾਜ ਅਬਚਲ ਅਟਲ ਆਦ ਪੁਰਖ ਫਰਮਾਇਓ। ਗੁਣ ਗਾਵੈ ਰਵਿਦਾਸ ਭਗਤ ਜੈ ਦੇਵ ਤਰਲੋਚਨ।
ਹਾਂ, ਗੁਣ ਗਾਵੈ ਰਵਿਦਾਸ, ਇੱਥੇ ਵਿਸਰਾਮ ਹੈ। ਭਗਤ ਜੈ ਦੇਵ ਤਰਲੋਚਨ,
ਨਾਮਾ ਭਗਤ ਕਬੀਰ ਸਦਾ ਗਾਵਹਿ ਸਮਲੋਚਨ।
ਇਹ ਕਬੀਰ ਪਦ ਤੇ ਹੀ ਵਿਸਰਾਮ ਹੈ। ਨਾਮਾ ਭਗਤ ਕਬੀਰ ਸਦਾ ਗਾਵ ਹੈ ਸਾਮਲੋਚਨ।
ਭਗਤ ਬੇਣ ਗੁਣ ਰਵੈ ਸਹਿਜ ਆਤਮ ਰੰਗ ਮਾਣੈ।
ਭਗਤ ਬੇਣ ਗੁਣ ਰਵੈ, ਇੱਥੇ ਵਿਸਰਾਮ। ਸਹਿਜ ਆਤਮ ਰੰਗ ਮਾਣੈ।
ਜੋਗ ਧਿਆਨ ਗੁਰ ਗਿਆਨ ਬਿਨਾ ਪ੍ਰਭ ਅਵਰ ਨਾ ਜਾਣੈ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜੋਗ ਗਿਆਨ ਗੁਰ, ਜੋਗ ਧਿਆਨ ਗੁਰ ਗਿਆਨ ਬਿਨਾ, ਇੱਥੇ ਵਿਸਰਾਮ ਲਾਉਣਾ ਹੈ। ਬਿਨਾ ਪ੍ਰਭ ਅਵਰ ਨਾ ਜਾਣਾ, ਇਸ ਤਰ੍ਹਾਂ ਨਹੀਂ ਕਹਿਣਾ। ਜੋਗ ਧਿਆਨ ਗੁਰ ਗਿਆਨ ਬਿਨਾ ਪ੍ਰਭ, ਇੱਥੇ ਯਮਕ ਲਾ ਦੇਣੀ ਹੈ, ਅਵਰ ਨਾ ਜਾਣੈ।
ਸੁਖਦੇਵ ਪ੍ਰੀਖਿਅਤ ਗੁਣ ਰਵੈ ਗੋਤਮ ਰਿਖ ਸਸ ਜਸ ਗਾਇਓ।
ਸੁਖਦੇਵ ਪ੍ਰੀਖਿਅਤ, ਇਸ ਨੂੰ ਪ੍ਰੀਖਿਅਤ ਉਚਾਰਨ ਕਰਨਾ। ਸੁਖਦੇਵ ਪ੍ਰੀਖਿਅਤ ਗੁਣ ਰਵੈ ਗੋਤਮ ਰੇਖ ਜਸ ਗਾਇਓ। ਰੇਖ ਪੋਲਾ ਬੋਲਣਾ ਹੈ।
ਕਬ ਕਲ ਸੁ ਜਸ ਨਾਨਕ ਗੁਰ ਨਿਤ ਨਵਤਨ ਜਗ ਛਾਇਓ।
ਗੁਣ ਗਾਵਹਿ ਪਾਇਆਲ ਭਗਤ ਨਾਗਾਦ ਭੁਜੰਗਮ।
ਇਸੇ ਤਰ੍ਹਾਂ ਹੀ ਪਾਇਆਲ ਉਚਾਰਨ ਕਰਨਾ ਹੈ। ਆਮ ਪਿਆਲ ਹੀ ਕਹਿ ਜਾਂਦੇ ਹਨ, ਪਿਆਲ ਨਹੀਂ ਕਹਿਣਾ। ਪੱਪੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਲੱਲਾ, ਪਾਇਆਲ ਇਸ ਤਰ੍ਹਾਂ ਬੋਲਣਾ ਹੈ। ਗੁਣ ਗਾਵ ਹੈ ਪਾਇਆਲ ਭਗਤ ਨਾਗਾਦ ਭੁਯੰਗਮ।
ਮਹਾਦੇਵ ਗੁਣ ਰਵੈ ਸਦਾ ਜੋਗੀ ਜਾਤ ਜੰਗਮ। ਗੁਣ ਗਾਵੈ ਮੁਨ ਬਿਆਸ ਜਿਨ ਵੇਦ ਵਿਆਕਰਨ ਵਿਚਾਰੇ।
ਇਹ ਵਿਚਾਰਿ ਇਸ ਤਰ੍ਹਾਂ ਬੋਲਣਾ, ਵਿਚਾਰਿ। ਗੁਣ ਗਾਵੈ ਮੁਨ ਬਿਆਸ, ਇੱਥੇ ਵਿਸਰਾਮ। ਜਿਨ ਵੇਦ ਵਿਆਕਰਣ ਵਿਚਾਰਿ।
ਬ੍ਰਹਮਾ ਗੁਣ ਉਚਰੈ ਜਿਨ ਹੁਕਮ ਸਭ ਸ੍ਰਿਸ਼ਟ ਸਵਾਰੀ।
ਇਹ ਵੀ ਸਵਾਰੀ ਇਸ ਤਰ੍ਹਾਂ ਬੋਲਣਾ। ਆਮ ਪਾਠੀ ਸਿੰਘ ਵਿਚਾਰਿਆ ਸਵਾਰੀਆ ਇਸ ਤਰ੍ਹਾਂ ਬੋਲ ਜਾਂਦੇ ਨੇ, ਕੰਨੇ ਲਾ ਜਾਂਦੇ ਹਨ। ਇਸ ਤਰ੍ਹਾਂ ਨਹੀਂ ਉਚਾਰਨ ਕਰਨਾ। ਬ੍ਰਹਮਾ ਗੁਣ ਉਚਰੈ ਜਿਨ ਹੁਕਮ ਸਭ ਸ੍ਰਿਸ਼ਟ ਸਵਾਰੀ।
ਬ੍ਰਹਮੰਡ ਖੰਡ ਪੂਰਨ ਬ੍ਰਹਮ ਗੁਣ ਨਿਰਗੁਣ ਸਮ ਜਾਣਿਓ। ਜਪ ਕਲ ਸੁਜਸ ਨਾਨਕ ਗੁਰ ਸਹਿਜ ਜੋਗ ਜਿਨ ਮਾਣਿਓ। ਗੁਣ ਗਾਵਹਿ ਨਵਨਾਥ ਧੰਨ ਗੁਰ ਸਾਚ ਸਮਾਇਓ। ਮਾਂਧਾਤਾ ਗੁਣ ਰਵੈ।
ਮਾਨਦਾਤਾ, ਮਾਨਦਾਤਾ ਰਾਜਾ ਹੋਇਆ ਹੈ, ਮਾਨਦਾਤਾ ਗੁਣ ਰਵੈ।
ਜੇਨ ਚੱਕਰਵੈ ਕਹਾਇਓ। ਗੁਣ ਗਾਵੈ ਬਾਲ ਰਾਉ ਸਪਤ ਪਾਤਾਲ ਬਸੰਤੋ।
ਬਸੰਤੋ ਹੀ ਇਸੇ ਤਰ੍ਹਾਂ ਉਚਾਰਨ ਕਰਨਾ, ਬਸੰਤੋ ਨਹੀਂ ਕਹਿਣਾ, ਹੂੜਾ ਲਾ ਕੇ ਕਨੌੜੇ ਨਾਲ ਹੈ ਬਸੰਤੋ।
ਭਰਥਰ ਗੁਣ ਉਚਰੈ ਸਦਾ ਗੁਰ ਸੰਗ ਰਹੰਤੋ। ਦੂਰਬਾ ਪਰੂਰੋ ਅੰਗਰੈ।
ਇਹ ਵੀ ਧਿਆਨ ਨਾਲ ਦੂਰਬਾ ਉਚਾਰਨ ਕਰਨਾ ਹੈ। ਦੁਰਵਾਸ਼ਾ ਰਿਖੀ ਦਾ ਵਾਚਕ ਹੈ, ਦੁਰਬਾ ਨਹੀਂ ਕਹਿ ਦੇਣਾ ਔਂਕੜ ਲਾ ਕੇ, ਦੂਰਬਾ ਪਰੂਰੋ ਅੰਗਰੈ।
ਗੁਰ ਨਾਨਕ ਜਸ ਗਾਇਓ ਕਬ ਕਲ ਸੁਜਸ ਨਾਨਕ ਗੁਰ ਘਾਟ ਘਾਟ ਸਹਿਜ ਸਮਾਇਓ।